CM Bhagwant Mann ਦੀ ਬਾਦਲ ਪਰਿਵਾਰ ਨਾਲ ਟਸਲ ਜਿਹੜੀ ਹੈ ਉਹ ਚੱਲੀ ਜਾ ਰਹੀ ਹੈ, ਉਸੇ ਤਰ੍ਹਾਂ ਬਰਕਰਾਰ ਹੈ। ਕਦੀ ਸੁਖਬੀਰ ਬਾਦਲ, ਕਦੀ ਬਿਕਰਮ ਮਜੀਠੀਆ ਤੇ ਹੁਣ ਹਰਸਿਮਰਤ ਕੌਰ ਬਾਦਲ ਲਾਈਮਲਾਈਟ ਦੇ ਵਿੱਚ ਨੇ, ਨਿਸ਼ਾਨੇ ਦੇ ਉੱਤੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਵਿਵਾਦ ਹੋ ਚੁੱਕਿਆ, ਚੱਲਦਾ ਵੀ ਪਿਆ ਆ, ਲਗਾਤਾਰ ਬਿਆਨ ਵੀ ਜਿਹੜੇ ਜਾਰੀ ਕੀਤੇ ਜਾਂਦੇ ਨੇ, ਇੱਕ ਦੂਸਰੇ ਤੇ ਵਿਅੰਗ ਵੀ ਕੱਸਿਆ ਜਾਂਦਾ ਹੈ। ਬਿਕਰਮ ਸਿੰਘ ਮਜੀਠੀਆ ਦੇ ਨਾਲ ਬਿਆਨੋ ਬਿਆਨੀ ਹੋਏ ਹੋਏ ਨੇ CM Bhagwant Mann ਔਰ ਹੁਣ ਹਰਸਿਮਰਤ ਕੌਰ ਬਾਦਲ ਦੇ ਨਾਲ ਵੀ ਇਸੇ ਤਰ੍ਹਾਂ ਦੇ ਹਾਲਾਤ ਨੇ। ਲੰਘੇ ਸਮੇਂ ਦੇ ਵਿੱਚ ਬਹੁਤ ਬਿਆਨ ਸਾਹਮਣੇ ਆਏ ਨੇ, ਸੋਸ਼ਲ ਮੀਡੀਆ ਦੇ ਉੱਤੇ ਸ਼ਬਦੀ ਜੰਗ ਛਿੜੀ ਹੋਈ ਸੀ, ਕਦੀ ਕੋਈ ਵੀਡੀਓ ਬਣਾ ਕੇ ਜਨਤਕ ਕੀਤੀ ਜਾ ਰਹੀ ਸੀ ਔਰ ਹੁਣ ਤਾਂ CM Bhagwant Mann ਨੇ ਕਿੱਕਲੀ ਹੀ ਗਾ ਦਿੱਤੀ, ਜਿਸ ਦਾ ਜਵਾਬ ਬਿਕਰਮ ਸਿੰਘ ਮਜੀਠੀਆ ਨੇ ਦੇ ਦਿੱਤਾ ਔਰ ਬੜੇ ਹੀ ਪਰਸਨਲ ਲੈਵਲ ਦੇ ਉੱਤੇ ਜਾ ਕੇ ਉਹ ਬਿਆਨ ਦਿੱਤਾ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਜਿਸ ਦਾ ਪਰਿਵਾਰ ਹੀ ਉਸ ਦੇ ਨਾਲ ਨਹੀਂ ਖੜਾ, ਜਿਸ ਦੇ ਆਪਣੇ ਬੱਚੇ ਉਸ ਦੇ ਬਾਰੇ 'ਚ ਗੱਲਾਂ ਕਰ ਰਹੇ ਨੇ, ਉਹ ਵਿਅਕਤੀ ਹੁਣ ਕਿੱਕਲੀਆਂ ਗਾ ਰਿਹਾ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਪਰਸਨਲ ਲੈਵਲ, ਪਰਸਨਲ ਅਟੈਕ ਕੀਤਾ ਆ। ਖੈਰ, ਇਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਵੀ ਸਾਹਮਣੇ ਆਇਆ। CM Bhagwant Mann ਲਗਾਤਾਰ ਆਪਣੀਆਂ ਰੈਲੀਆਂ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਨਿਸ਼ਾਨਾ ਬਣਾਉਂਦੇ ਨਜ਼ਰ ਆਏ ਨੇ, ਉਹਨਾਂ ਦੇ ਰੋਣੇ ਦੀ ਨਕਲ ਕਰਦੇ ਨਜ਼ਰ ਆਏ ਨੇ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੁੰਦਾ, ਉਸ ਵੇਲੇ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜੋ ਵੀਡੀਓ ਸਾਹਮਣੇ ਆਉਂਦੀਆਂ ਨੇ, ਉਹਦੀ ਰੀਸ ਲਾਉਂਦੇ CM Bhagwant Mann ਨਜ਼ਰ ਆਉਂਦੇ ਨੇ। ਖੈਰ, ਉਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਉਹਨਾਂ ਦੇ ਖਿਲਾਫ ਬਿਆਨ ਜਾਰੀ ਕਰ ਰਹੇ ਨੇ, ਲਗਾਤਾਰ ਉਹਨਾਂ ਨੂੰ ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਨੇ ਪਰਸਨਲ ਲੈਵਲ ਦੇ ਉੱਤੇ ਜਾ ਕੇ ਇੱਕ ਸਿਆਸੀ ਸਟੇਜ ਦੇ ਉੱਤੇ ਨਹੀਂ ਹੋਣੀਆਂ ਚਾਹੀਦੀਆਂ। ਸਿਆਸੀ ਪੱਧਰ ਦੇ ਉੱਤੇ ਇੱਕ ਸਿਆਸੀ ਅਖਾੜਾ ਜਦੋਂ ਭਖਿਆ ਹੋਵੇ, ਉਸ ਅਖਾੜੇ ਤੇ ਜਾ ਕੇ ਐਦਾਂ ਪਰਸਨਲ ਅਟੈਕਸ ਨਹੀਂ ਹੋਣੇ ਚਾਹੀਦੇ, ਨਾ ਹੀ CM Bhagwant Mann ਵੱਲੋਂ ਤੇ ਨਾ ਹੀ ਕਿਸੇ ਹੋਰ ਲੀਡਰ ਦੇ ਵੱਲੋਂ, ਪਰ ਇਹ ਕੀਤੇ ਜਾ ਰਹੇ ਨੇ ਔਰ ਲਗਾਤਾਰ ਲੋਕਾਂ ਦੇ ਸਾਹਮਣੇ ਇਹਨਾਂ ਗੱਲਾਂ ਨੂੰ ਕਰਕੇ ਤੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣੀਆਂ ਗੱਲਾਂ ਮਸਾਲੇਦਾਰ ਕਰਕੇ ਲੋਕਾਂ ਸਾਹਮਣੇ ਰੱਖੀਆਂ ਜਾ ਰਹੀਆਂ ਨੇ। ਪਰ ਇਹਦਾ ਕੀ ਅਸਰ ਪਵੇਗਾ, ਅਖਲਾਕੀ ਤੌਰ ਦੇ ਉੱਤੇ ਕਿਸ ਤਰ੍ਹਾਂ ਦੇ ਸਵਾਲ ਉੱਠ ਸਕਦੇ ਨੇ ਇੱਕ ਲੀਡਰ ਦੇ ਉੱਤੇ ਜਾਂ ਫਿਰ ਇੱਕ ਲੀਡਰ ਦੀ ਸੋਚ ਦੇ ਉੱਤੇ, ਇਹ ਹਰ ਕੋਈ ਜਾਣਦਾ, ਸਮਝ ਸਕਦਾ। ਖੈਰ, ਹਰਸਿਮਰਤ ਕੌਰ ਬਾਦਲ ਦਾ ਦੁਬਾਰਾ ਬਿਆਨ ਸਾਹਮਣੇ ਆਇਆ, ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਕਦੇ ਰੰਗਲਾ ਪੰਜਾਬ ਇਹੋ ਜਿਹਾ ਹੋਊਗਾ, ਬੱਚਿਆਂ ਦੀ ਇੰਨੀ ਨੌਕਰੀਆਂ ਹੋਣਗੀਆਂ। ਆਹ ਝੂਠ ਸਾਰਾ, 40,000 ਨੌਕਰੀਆਂ ਦੇਤੀਆਂ। ਮੈਂ ਤਾਂ ਸਾਰਾ ਪੰਜਾਬ ਫਿਰ ਲਿਆ ਵੀ ਕਿਹਨੂੰ ਮਿਲੀ ਹੈ, ਇੱਕ ਬੰਦੇ ਨੇ ਹੱਥ ਨਹੀਂ ਖੜਾ ਕੀਤਾ। ਭ੍ਰਿਸ਼ਟਾਚਾਰ ਪੰਜਾਬ 'ਚ ਖਤਮ ਹੋ ਗਿਆ, ਜਾ ਕੇ ਤਹਿਸੀਲਾਂ 'ਚ ਦੇਖੋ, ਥਾਣਿਆਂ 'ਚ ਦੇਖੋ। ਪੰਜਾਬ 'ਚ ਬਿਜਲੀ ਦੇ ਬਿੱਲ ਕਿਸੇ ਨੂੰ ਨਹੀਂ ਆਉਂਦੇ। ਆ ਪੁੱਛੋ ਗਰੀਬਾਂ ਨੂੰ, ਇੰਨੇ ਲੰਬੇ ਲੰਬੇ ਬਿੱਲ ਮੈਨੂੰ ਦਿਖਾਈ ਜਾਂਦੇ ਨੇ। ਪੰਜਾਬ 'ਚ ਨਸ਼ੇ ਖਤਮ ਹੋ ਗਏ। ਵਾਹ ਬਈ, ਨਸ਼ੇ ਖਤਮ ਕਰਨ ਦਾ ਤਾਂ ਸਹੁੰ ਚੱਕੀ ਸੀ ਕਾਂਗਰਸੀਆਂ ਨੇ। ਝਾੜੂ ਨੇ ਕਿਹਾ ਸੀ 10 ਦਿਨ ਦੀ ਗਾਰੰਟੀ, ਨਸ਼ੇ ਖਤਮ ਕਰ ਦਾਂਗੇ। ਨਸ਼ੇ ਖਤਮ ਹੋ ਗਏ? 7 ਸਾਲ 'ਚ 7 ਗੁਣਾ ਵੱਧ ਗਏ ਨੇ। ਗਲੀ ਗਲੀ ਤਾਈਂ ਚਿੱਟਾ ਰੋਲਤਾ, ਘਰ ਘਰ ਤਾਈਂ ਪਹੁੰਚਾਤਾ। ਕਹਿੰਦੇ ਸੀ ਅਕਾਲੀ ਵੇਚਦੇ ਨੇ, ਅਕਾਲੀ ਵੇਚਦੇ ਨੇ। 10 ਸਾਲ ਪਹਿਲੇ ਤੁਹਾਡੇ ਪਿੰਡ 'ਚ ਕਿਸੇ ਗਲੀ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ?
ਬਿਲਕੁਲ ਨਹੀਂ ਸੁਣਿਆ ਸੀ, ਕਿਉਂਕਿ ਤਕੜੀ ਦੀ ਸਰਕਾਰ ਨਸ਼ੇ ਵੇਚਣ ਵਾਲੇ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ ਤਾਂ ਕਿ ਇਹਨਾਂ ਦਾ ਨਸ਼ਾ ਬੱਚਿਆਂ ਤਾਈਂ ਨਾ ਪਹੁੰਚੇ। ਇਹਨਾਂ ਨੇ ਤਾਂ ਫੜਿਆ ਕਿਹਨੂੰ ਹੈਗਾ? ਮਗਰਮੱਛ ਕਿਹੜੇ ਫੜੇ ਨੇ? ਮਗਰਮੱਛਾਂ ਦੇ ਨਾਲ ਤਾਂ ਹਿੱਸਾ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ। ਦਿਓ ਪੈਸੇ, ਜਾਓ ਨਸ਼ੇ ਵੇਚੋ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਤੇ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਨਸ਼ਿਆਂ ਦੇ ਨਾਲ ਕਮਾਈਆਂ ਕਰ ਰਹੇ ਨੇ, ਦੁਕਾਨਾਂ ਖੁੱਲੀਆਂ ਨੇ ਇਹਨਾਂ ਦੀ। ਇਹ ਬਦਲਾਅ ਲਈ ਵੋਟ ਕੀਤਾ ਸੀ। ਸਾਰੀ ਸਹੂਲਤਾਂ ਗਈਆਂ, ਬੇਰੋਜ਼ਗਾਰੀ ਘਰ ਘਰ ਤਾਈਂ, ਨਸ਼ੇ ਸਿਖਰਾਂ ਤਾਈਂ, ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ। ਇਹ ਬਦਲਾਅ ਵਾਸਤੇ ਵੋਟਾਂ ਕੀ ਪਾਈਆਂ ਸੀਗੀਆਂ। ਸੋ ਬੇਨਤੀ ਕਰਦੀ ਹਾਂ, ਜਿਨ੍ਹਾਂ ਨੇ 2.5 ਸਾਲ ਤੁਹਾਡੀ ਸਾਰ ਨਹੀਂ ਲਿੱਤੀ, ਜਿਨ੍ਹਾਂ ਦੀ ਜਦ ਸਰਕਾਰਾਂ ਸੀ ਤੁਹਾਡੇ ਕੋਲ ਨਹੀਂ ਆਏ, ਅੱਜ ਜਦ ਨਵੇਂ ਵੋਟਾਂ ਕਰਕੇ ਤੁਹਾਡੇ ਕੋਲ ਆ ਕੇ ਨਵੇਂ ਝਾਂਸੇ ਨਵੇਂ ਲਾਰੇ ਲਾਣਗੇ, ਇਹਨਾਂ ਦੀ ਗੱਲਾਂ 'ਚ ਨਾ ਫਸ ਜਾਓ। ਯਾਦ ਕਰੋ ਬਾਦਲ ਸਾਹਿਬ ਨੂੰ, ਤੁਸੀਂ ਆਪਣਾ ਸਾਥ ਦਿੰਦੇ ਸੀ ਤੇ ਤੁਹਾਡੇ ਪਿੰਡਾਂ 'ਚ ਆ ਕੇ ਬਤੌਰ ਮੁੱਖ ਮੰਤਰੀ ਤੁਹਾਡੇ ਵਿੱਚ ਬਹਿੰਦੇ ਸੀ। ਕਿਸੇ ਦੀ ਕੋਈ ਨਿੱਜੀ ਤਕਲੀਫ ਹੋਏ ਉਹ ਵੀ ਦੂਰ ਕਰਦੇ ਸੀ ਤੇ ਪਿੰਡਾਂ ਦੇ ਵਿਕਾਸ ਦੇ ਕੰਮ ਤੇ ਵਾਹ ਬਈ ਕਿਵੇਂ ਟਿੱਬਿਆਂ ਦਾ ਇਲਾਕਾ ਹੁੰਦਾ ਸੀ, ਕਿਵੇਂ ਇੱਥੇ ਕੱਸੀਆਂ ਬਣਾਤੀ, ਮੋਗੇ ਬਣਾਤੇ, ਮੋਟਰਾਂ ਦੇ ਕਨੈਕਸ਼ਨ ਦੇ ਛੱਡੇ, ਹਰੇ ਭਰੇ ਤੁਹਾਡੇ ਖੇਤ ਕਰਤੇ। ਭਾਵੇਂ ਸਕੂਲ ਮੰਗਿਆ ਉਹਨੂੰ ਅਪਗ੍ਰੇਡ ਕਰਤਾ, ਭਾਵੇਂ ਖਾਲ ਪੱਕੇ ਕਰਨ ਦੀ ਮੰਗ ਕੀਤੀ ਉਹ ਪੱਕੇ ਕਰਤੇ, ਬੱਚਿਆਂ ਨੇ ਸਟੇਡੀਅਮ ਮੰਗਿਆ, ਜਿਮ ਮੰਗਿਆ ਉਹ ਦੇਤਾ, ਭਾਵੇਂ ਧਰਮਸ਼ਾਲਾ ਮੰਗੀ, ਭਾਵੇਂ ਪੈਲਸ ਮੰਗਿਆ, ਭਾਵੇਂ ਸਟਰੀਟ ਲਾਈਟਾਂ ਮੰਗਿਆ, ਜੋ ਤੁਸੀਂ ਮੰਗਿਆ ਬਾਦਲ ਸਾਹਿਬ ਨੇ ਤੁਹਾਡੇ ਲਾਡ ਚਾਅ ਵੀ ਪੂਰੇ ਕੀਤੇ, ਤੁਹਾਡੀ ਜ਼ਰੂਰਤਾਂ ਵੀ ਪੂਰੀਆਂ ਕੀਤੀਆਂ। ਫਿਰ ਕਿਉਂ ਆਪਾਂ ਇਹਨਾਂ ਨੂੰ ਮੂੰਹ ਲਾਈਏ? ਆਓ ਤਕੜੇ ਹੋ ਕੇ ਮੋਹਰਾਂ ਲਾਈਏ ਬਾਦਲ ਸਾਹਿਬ ਦੀ ਕੀਤੀ ਹੋਈ ਸੇਵਾ ਨੂੰ, ਉਹਨੂੰ ਯਾਦ ਕਰੀਏ ਤੇ ਤਕੜੀ ਦੀ ਸਰਕਾਰ ਨੂੰ ਲਾਉਣ ਵਾਸਤੇ ਤਕੜੀ ਦੇ ਨਾਲ ਖੜੀਏ। ਜਿਸ ਦਿਨ ਤਕੜੀ ਦੀ ਸਰਕਾਰ ਆ ਗਈ, ਸਾਰੇ ਤੁਹਾਡੇ ਕਾਰਡ ਬਹਾਲ ਕਰ ਦਾਂਗੇ। ਜਿਵੇਂ ਰਾਸ਼ਨ ਮਿਲਦਾ ਸੀ ਪਹਿਲੇ, ਗਾਂਹ ਵੀ ਰਾਸ਼ਨ ਦਵਾਂਗੇ। ਤੁਹਾਡੇ ਮਕਾਨਾਂ ਦੇ ਵੀ ਚੈੱਕ ਆਣਗੇ, ਤੁਹਾਡੇ ਵਜ਼ੀਫੇ ਦੇ ਵੀ ਚੈੱਕ ਆਣਗੇ, ਬੱਚਿਆਂ ਦੇ ਸ਼ਗਨ ਦੇ ਵੀ ਚੈੱਕ ਆਣਗੇ, ਤੁਹਾਡੇ ਪਿੰਡਾਂ ਦੇ ਵੀ ਕੰਮ ਹੋਣਗੇ, ਨੌਕਰੀਆਂ ਵੀ ਲੱਗਣਗੀਆਂ ਤੇ ਕਿਸਾਨਾਂ ਨੂੰ ਕਦੇ ਲੋੜ ਪਏ ਤੇ ਇਹਨਾਂ ਦੇ ਮਸਲੇ ਵੀ ਹੱਲ ਹੋਣਗੇ ਤੇ ਨਸ਼ਿਆਂ ਨੂੰ ਜੜੋਂ ਪੱਟ ਕੇ ਖਤਮ ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ।
Subscribe to One India channel and never miss an update.